ਸਰ, ਸਰਕਾਰ ਵੱਲੋਂ ਇੱਕ ਤੁਹਾਨੂੰ ਕਹਿ ਲਓ ਕਿ ਬਹੁਤ ਵਧੀਆ ਉਪਾਧੀ ਦੇ ਕੇ ਵੀ ਸਨਮਾਨਿਤ ਕੀਤਾ ਗਿਆ ਵਾ, ਤਾਂ ਕਹਿ ਲਓ ਕਿ ਜਿਹੜੇ ਕਿ ਚਰਚ ਵੱਲੋਂ ਵੀ ਤੁਹਾਨੂੰ ਅੱਜ ਸਨਮਾਨਿਤ ਕੀਤਾ ਜਾ ਰਿਹਾ ਵਾ, ਤਾਂ ਆਉਣ ਵਾਲੇ ਟਾਈਮ ਤੇ ਕਿਸ ਤਰੀਕੇ ਨਾਲ ਜਿਹੜੇ ਕਿ
ਕੀ ਉਪਲਬਧੀਆਂ ਹੋਣਗੀਆਂ?
ਪਹਿਲਾਂ ਸਾਰਿਆਂ ਨੂੰ ਜੈ ਮਸੀਹ ਦੀ। ਪਰਮੇਸ਼ਰ ਦਾ ਧੰਨਵਾਦ ਆ ਵੀ ਅੱਜ ਪਰਮੇਸ਼ਰ ਦੀ ਦੁਆਵਾਂ, ਪਾਸਟਰਾਂ ਦੀਆਂ ਦੁਆਵਾਂ ਮੁਤਾਬਕ, ਸਾਰਿਆਂ ਨੇ ਆਸ਼ੀਰਵਾਦ ਦੇ ਮੁਤਾਬਕ ਇਹ ਚੇਅਰਮੈਨੀ ਮਿਲੀ ਆ। ਸਾਡੇ ਸਤਿਕਾਰਯੋਗ ਅਰਵਿੰਦ ਕੇਜਰੀਵਾਲ ਦਾ, ਸੀਐਮ ਸਾਹਿਬ ਔਰ ਸਾਡੀ ਮਿਨਿਸਟਰੀ ਓਪਨ ਡੋਰ ਚਰਚ ਖੋਜੇਵਾਲ ਬਹੁਤ ਵੱਡਾ ਯੋਗਦਾਨ ਆ ਪਾਸਟਰ ਜੀ ਉਹਨਾਂ ਦਾ, ਚਰਚ ਦਾ, ਚਰਚ ਦੀ ਮਿਨਿਸਟਰੀ ਜਿੰਨੀ ਵੀ ਆ, ਕਮੇਟੀ ਆ ਉਹਨਾਂ ਦਾ, ਹੋਰ ਵੀ ਮਿਨਿਸਟਰੀਆਂ ਨੇ ਜਿਨ੍ਹਾਂ ਨੇ ਮੈਨੂੰ ਇਹ ਕਾਬਲ ਸਮਝਿਆ ਤੇ ਸਿਫਾਰਸ਼ ਕੀਤੀ ਸੀਐਮ ਸਾਹਿਬ ਨੂੰ, ਕੇਜਰੀਵਾਲ ਸਾਹਿਬ ਨੂੰ। ਤੇ ਪਰਮੇਸ਼ਰ ਦੀ ਕਿਰਪਾ ਨਾਲ ਭਾਈਚਾਰੇ ਲਈ ਪਹਿਲੀ ਵੀ ਸੇਵਾ ਕਰਦੇ ਸੀ, ਹੁਣ ਵੱਧ ਚੜ੍ਹ ਕੇ ਸੇਵਾ ਕਰਾਂਗੇ, ਪਾਰਟੀ ਦੇ ਹੱਕ ਵਿੱਚ ਵੀ ਸੇਵਾ ਕਰਾਂਗੇ, ਲੋਕਾਂ ਨੂੰ ਪਾਰਟੀ ਨਾਲ ਜੋੜਾਂਗੇ। ਕ੍ਰਿਸਚਨ ਵੈਲਫੇਅਰ ਬੋਰਡ ਦੇ ਜਿਹੜੀਆਂ ਸਹੂਲਤਾਂ ਜਾਂ ਕੋਈ ਕੰਮ ਹੈਗੇ ਨੇ, ਉਹਨਾਂ ਨੂੰ ਬਹੁਤ ਅੱਗੇ ਲੈ ਕੇ ਜਾਵਾਂਗੇ ਪਰਮੇਸ਼ਰ ਦੀ ਕਿਰਪਾ ਨਾਲ।
ਸਰ, ਇਸ ਤੋਂ ਇਲਾਵਾ ਕਹਿ ਲਓ ਕਿ ਇਸ ਅਹ, ਭਾਈਚਾਰੇ ਲਈ ਕਿਹੜੇ ਕਿਹੜੇ ਮੁਸ਼ਕਲਾਂ ਵਾ ਜਿਹੜੇ ਕਿ ਸਰਕਾਰ ਤੋਂ ਹੱਲ ਕਰਵਾਈਆਂ ਜਾਣਗੀਆਂ?
ਦੇਖੋ ਜੀ, ਅਰਵਿੰਦ ਕੇਜਰੀਵਾਲ ਸੁਪਰੀਮੋ ਜਿਹੜੇ ਨੇ ਮਾਨਯੋਗ ਸਤਿਕਾਰਯੋਗ ਕੇਜਰੀਵਾਲ ਸਰ ਸੀ ਐਮ ਸਾਹਿਬ ਮਾਨਯੋਗ, ਇਹਨਾਂ ਸਾਰੀਆਂ ਮੀਟਿੰਗਾਂ ਹੋਈਆਂ, ਜੋ ਜੋ ਵੀ ਮੁਸ਼ਕਲਾਂ ਕ੍ਰਿਸਚਨ ਭਾਈਚਾਰੇ ਦੀਆਂ ਹੋਣਗੀਆਂ ਜਾਂ ਕੋਈ ਕੰਮ ਹੋਣਗੇ, ਉਹਨਾਂ ਪਹਿਲੇ ਵਿਸ਼ਵਾਸ ਦਵਾਇਆ, ਡੈਨੀ ਜੀ ਤੁਹਾਨੂੰ ਚੇਅਰਮੈਨ ਲਾ ਰਹੇ ਹਾਂ ਤੇ ਬਹੁਤ ਜਲਦ ਸਾਰੇ ਮਸਲੇ ਹੱਲ ਕੀਤੇ ਜਾਣਗੇ, ਕਿਸ ਤਰ੍ਹਾਂ ਦੇ ਵੀ ਹੋਣਗੇ।
ਸ਼ਮਸ਼ਾਨ ਘਾਟ ਦੀ?
ਸ਼ਮਸ਼ਾਨ ਘਾਟ ਜਿੱਥੇ ਜਿੱਥੇ ਵੀ ਲੋੜ ਆ ਜੀ, ਸ਼ਮਸ਼ਾਨ ਘਾਟ ਨਹੀਂ, ਹਰ ਤੇ ਕਬਰਸਤਾਨ ਹੁੰਦੇ ਜੀ।
ਸੌਰੀ, ਕਬਰਸਤਾਨ।
ਜੀ, ਜਿੱਥੇ ਵੀ ਲੋੜ ਪਏਗੀ, ਪੰਚਾਇਤ ਚੋਂ ਮਤਾ ਪਾ ਕੇ ਦੇਣ ਜਾਂ ਕਮੇਟੀ ਘਰ ਦੀ ਜ਼ਮੀਨ ਚੋਂ ਦੇਣ, ਜਿੱਥੇ ਮੁੱਲ ਲੈ ਕੇ ਲੋੜ ਪਈ ਉੱਥੇ ਵੀ ਉਹਨਾਂ ਵਾਅਦੇ ਕੀਤੇ ਨੇ ਵੀ ਲੈ ਕੇ ਦੇਵਾਂਗੇ।
ਚੇਅਰਮੈਨ ਸਾਹਿਬ, ਇੱਕ ਬੜੀ ਦਿੱਕਤ ਆਉਂਦੀ ਹੈ ਮਸੀਹੀ ਸਮਾਜ ਨੂੰ, ਕੁਝ ਹੋਰ ਜਿਹੜੇ ਸ਼ਰਾਰਤੀ ਤੱਤਵ ਆਏ ਦਿਨ ਸ਼ਰਾਰਤਾਂ ਕਰਦੇ ਨੇ। ਜਦੋਂ ਕ੍ਰਿਸਮਸ ਦਾ ਦਿਹਾੜਾ ਆਉਂਦਾ, ਕਾਫੀ ਹਰਕਤਾਂ ਹੁੰਦੀਆਂ ਨੇ, ਤੇ ਉਸ ਬਾਰੇ ਤੁਸੀਂ ਕੀ ਏਜੰਡਾ ਬਣਾਓਗੇ?
ਵੇਖੋ ਜੀ, ਆਪਾਂ ਹਰ ਧਰਮ ਦਾ ਸਤਿਕਾਰ ਕਰਦੇ ਹਾਂ, ਹਰ ਧਰਮ ਸਤਿਕਾਰਯੋਗ ਹੈ, ਹਰ ਬੰਦਾ ਗੁਰੂ ਵਾਲਾ ਆ।
ਹਾਂਜੀ।
ਇਸ ਕਰਕੇ ਕੋਈ ਸ਼ਰਾਰਤੀ ਅਨਸਰ ਜਿਹੜੇ ਇਹੋ ਜਿਹੀਆਂ ਚੀਜ਼ਾਂ ਕਰਦੇ ਨੇ, ਬਹਿ ਕੇ ਮਸਲੇ ਹੱਲ ਕਰਨੇ ਪੈਂਦੇ, ਕਈ ਵਾਰੀ ਸਮਝਾਇਆ ਜਾਂਦਾ, ਕਈ ਤੇ ਮੰਨ ਜਾਂਦੇ ਭੈਣ ਭਰਾ, ਕਈ ਨਹੀਂ ਮੰਨਦੇ, ਉਹਨਾਂ ਦੀ ਮਰਜ਼ੀ ਆ। ਅਸੀਂ ਉਹਨਾਂ ਨੂੰ ਵੀ ਸਤਿਕਾਰ ਕਰਦੇ ਹਾਂ ਤੇ ਉਹਨਾਂ ਲਈ ਪ੍ਰੇਅਰ ਕਰਦੇ ਹਾਂ, ਪਰਮੇਸ਼ਰ ਉਹਨਾਂ ਨੂੰ ਹਲੀਮ ਕਰੇ, ਇਹੋ ਜਿਹੀ ਕੋਈ ਦਿੱਕਤ ਨਾ ਅੱਗੋਂ ਤੋਂ ਆਏ।
ਤੁਹਾਨੂੰ ਲੱਗਦਾ ਕਿ ਜਿਹੜੇ ਕਿ ਇੱਧਰ ਸ਼ਰਾਰਤੀ ਤੱਤ ਹੁੰਦੇ, ਚਾਹੇ ਕਿਸੇ ਵੀ ਧਰਮ ਦੇ ਵਿੱਚ ਹੋਣ, ਤਾਂ ਇੱਧਰ ਤੱਤਾਂ ਨੂੰ ਕਿ- ਕਿਸ ਤਰੀਕੇ ਨਾਲ ਕੋਈ ਮੈਸੇਜ ਕਨਵੇ ਕਰਨਾ ਚਾਹੂੰਗਾ ਕਿ ਜਿੰਨਾ ਕਿ ਅਮਨ ਸ਼ਾਂਤੀ ਭੰਗ ਨਾ ਹੋਵੇ ਪੰਜਾਬ?
ਬਿਲ- ਬਿਲਕੁਲ ਜੀ, ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਪੰਜਾਬ ਵਿੱਚ ਮਾਹੌਲ ਪੰਜਾਬ ਦਾ ਨਹੀਂ ਖਰਾਬ ਹੋਣਾ ਚਾਹੀਦਾ। ਹਰ ਧਰਮ ਦਾ ਸਤਿਕਾਰ ਕਰਦਾ, ਹਰ ਧਰਮ ਨੂੰ ਇਜਾਜ਼ਤ ਆ ਆਪ ਆਪਣਾ ਪ੍ਰਚਾਰ ਕਰਨ ਦਾ, ਆਪ ਆਪਣਾ ਦਿਨ ਦਿਹਾੜ ਮਨਾਉਣ ਦਾ। ਇਸ ਕਰਕੇ ਉਹਨਾਂ ਵੀਰਾਂ ਨੂੰ ਵੀ ਬੇਨਤੀ ਆ ਵੀ ਹਰ ਬੰਦਾ ਗੁਰੂ ਵਾਲਾ ਆ, ਇਸ ਕਰਕੇ ਉਹ ਇਹਨਾਂ ਚੀਜ਼ਾਂ ਤੋਂ ਦੂਰ ਰਹਿਣ।
ਮਤਲਬ ਕਿ ਕਹਿਣ ਦਾ ਮਤਲਬ ਕਿ ਸਰਕਾਰ ਵੱਲੋਂ ਹੁਣ ਤੁਹਾਨੂੰ ਫੁੱਲ ਫਲੈਸ਼ ਅਥਾਰਟੀ ਮਿਲ ਗਈ ਹੈ, ਤਾਂ ਆਉਣ ਵਾਲੇ ਟਾਈਮ ਦੇ ਵਿੱਚ ਕਿਤੇ ਨਾ ਕਿਤੇ ਇਸ ਅਹ ਈਸਾਈ ਭਾਈਚਾਰੇ ਲਈ ਵਧੀਆ ਕੰਮ ਹੋਣਗੇ।
ਬਿਲਕੁਲ ਜੀ, ਹੋਣਗੇ, ਬਿਲਕੁਲ ਹੋਣਗੇ। ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਆ ਜੀ, ਪਾਰਟੀ ਨਾਲ ਵੀ ਤੇ ਭਾਈਚਾਰੇ ਨਾਲ ਵੀ।
ਔਰ ਟੋਟਲ ਕਿੰਨੇ ਕੁ ਚਰਚ ਹੈਗੀ ਜੀ ਆਪਣੀ?
ਚਰਚ ਪੰਜਾਬ 'ਚ ਬਹੁਤ ਜ਼ਿਆਦਾ ਸਾਰੇ ਆ ਜੀ, ਘੱਟੋ ਘੱਟ ਲੱਖਾਂ ਦੇ ਹਿਸਾਬ ਨਾਲ ਚਰਚ ਹੈ ਜੀ ਪੰਜਾਬ ਪੂਰੇ ਦੇ ਵਿੱਚ, ਥੋੜ੍ਹੇ ਜਿਹੇ ਚਰਚ ਨਹੀਂ ਹੈ।
ਜੀ। ਜੀ। ਜੀ।
ਹਾਂਜੀ।
ਤੁਸੀਂ ਮੰਨਦੇ ਕਿ ਕਿਤੇ ਨਾ ਕਿਤੇ ਪਹਿਲੀਆਂ ਸਰਕਾਰਾਂ ਦੀ ਕੋਈ ਨਾ ਕੋਈ ਕਮੀ ਪੇਸ਼ੀ ਰ- ਅਹ ਰਹੀ ਹੋਊਗੀ ਕਿ ਜਿਹੜਾ ਕਿ ਇਹ ਭਾਈਚਾਰੇ ਨੂੰ ਕੋਈ ਵਧੀਆ ਮਤਲਬ ਕਿ ਪਲੇਟਫਾਰਮ ਤੇ ਨਹੀਂ ਲਿਆ ਪਾਈ?
ਬਹੁਤ ਸਾਰੀਆਂ ਕਮੀਆਂ ਰਹੀਆਂ ਜੀ ਪਾਰਟੀਆਂ 'ਚ। ਦੇਖੋ ਹੁਣ ਜਿਸ ਤਰ੍ਹਾਂ ਹਰ ਪਾਰਟੀ ਨੂੰ ਪਤਾ ਆ ਕਿ ਜਿਹੜੀ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਹੋਣੀ ਆ, ਉਹਦੇ ਵਿੱਚ ਜਿੱਥੇ ਮਸੀਹ ਭਾਈਚਾਰਾ ਜਿਹਨਾਂ ਕੋਲ ਉਹਦੀ ਸਰਕਾਰ ਹੀ ਬਣੇਗੀ।
ਕਹਿੰਦਾ ਮਤਲਬ ਕਿ ਤੁਸੀਂ ਨਵੀਂ ਸਰਕਾਰ ਦੀ ਤਰੱਕੀ ਗਠਨ ਕਰ ਦਿੱਤਾ ਵਾ?
ਬਿਲਕੁਲ ਜੀ, ਬਿਲਕੁਲ, ਪਰਮੇਸ਼ਰ ਦੀ ਕਿਰਪਾ ਨਾਲ।
ਹਾਂਜੀ ਸਰ, ਖੋਜੇਵਾਲ ਚਰਚ ਵੱਲੋਂ ਅੱਜ ਚੇਅਰਮੈਨ ਸਾਹਿਬ ਨੂੰ ਸਨਮਾਨਿਤ ਵੀ ਕੀਤਾ ਗਿਆ ਵਾ, ਤਾਂ ਇੱਕ ਬਹੁਤ ਅਹਿਮ ਯੋਗਦਾਨ ਰਿਹਾ ਕਿ ਜਿਹੜਾ ਕਿ ਇਹਨਾਂ ਦੀ ਉਪਾਧੀ ਹਾਸਲ ਕਰਨ ਦੇ ਵਿੱਚ, ਤਾਂ ਲੱਗਦਾ ਤੁਹਾਨੂੰ ਕਿ ਆਉਣ ਵਾਲੇ ਟਾਈਮ ਦੇ ਵਿੱਚ ਈਸਾਈ ਭਾਈਚਾਰੇ ਨੂੰ ਇੱਕ ਵਧੀਆ ਪਲੇਟਫਾਰਮ ਮਿਲੂਗਾ?
ਹਾਂਜੀ, ਦੇਖੋ, ਮੈਂ ਪਹਿਲਾਂ ਤੇ ਸਮੂਹ ਮੀਡੀਆ ਨੂੰ ਤੇ ਸਾਰੇ ਦਰਸ਼ਕਾਂ ਨੂੰ ਜੈ ਮਸੀਹ ਬੋਲਦਾ। ਔਰ ਤੁਹਾਡਾ ਸਵਾਲ ਬਹੁਤ ਵਧੀਆ ਵਾ, ਔਰ ਇਸ ਸਵਾਲ ਨੂੰ ਮੁੱਖ ਰੱਖ ਕੇ ਹੀ ਅਸੀਂ ਰੱਬ ਅਗਾੜੀ ਅਰਦਾਸਾਂ ਬੇਨਤੀਆਂ ਕਰਦੇ ਹਾਂ, ਸਾਨੂੰ ਵੀ ਇਸ ਤਰ੍ਹਾਂ ਦਾ ਵੀਰ ਮਿਲੇ। ਔਰ ਅਸੀਂ ਡੈਨੀਅਲ ਸਾਹਿਬ ਨੂੰ ਸਭ ਤੋਂ ਜ਼ਿਆਦਾ ਮੁਬਾਰਕਬਾਦ ਦਿੰਦੇ ਹਾਂ ਵੀ ਜਿਨ੍ਹਾਂ ਨੇ ਸਾਡੀਆਂ ਇਹ ਬੇਨਤੀਆਂ ਨੂੰ ਸੁ- ਮੰਨ ਕੇ ਆਪਣੀ ਜਿਹੜੀ ਨੁਮਾਇੰਦਗੀ ਦੇ ਯੈਸ ਕੀਤੀ। ਫਿਰ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ ਵੀ ਜਿਹਨੇ ਸਾਡੀ ਬੇਨਤੀ ਨੂੰ ਸੁਣਿਆ ਔਰ ਉਸੇ ਵੇਲੇ ਪ੍ਰਮਾਣ ਕਰਕੇ ਸਾਨੂੰ ਇੰਨਾ ਵਧੀਆ ਸੂਰਮਾ ਦਿੱਤਾ, ਮਸੀਹ ਭਾਈਚਾਰੇ ਲਈ ਇੱਕ ਸੂਰਮਾ ਦਿੱਤਾ ਉਹਨਾਂ ਨੇ, ਠੀਕ ਹੈ। ਔਰ ਜਿਸ ਤਰ੍ਹਾਂ ਜਿੰਨੀਆਂ ਵੀ ਲਟਕਦੀਆਂ ਮੰਗਾਂ ਵਾਂ, ਬਹੁਤ ਚਿਰ ਤੋਂ ਲਟਕਦੀਆਂ ਵਾਂ, ਉਹ ਅਸੀਂ ਆਸ ਰੱਖਦੇ ਹਾਂ ਵੀ ਇਹ ਜ਼ਰੂਰ ਮਸੀਹ ਭਾਈਚਾਰੇ ਦੇ ਮੋਢੇ ਤੇ ਹੱਥ ਰੱਖਣਗੇ।
ਕਹਿਣ ਦਾ ਮਤਲਬ ਕਿ ਜੰਗ ਵਿੱਚ ਲੜਾਈ ਕਰਨ ਲਈ ਇੱਕ ਯੋਧਾ, ਕਹਿੰਦੇ ਯੋਧਾ ਚਾਹੀਦਾ, ਯੋਧਾ ਤੁਹਾਡੇ ਕੋਲ ਤਿਆਰ ਹੋ ਕੇ ਆ ਗਿਆ ਪਿਆ ਵਾ, ਤੁਹਾਨੂੰ ਭੇਜ ਦਿੱਤਾ ਲੜਾਈ।
ਬਿਲਕੁਲ ਜੀ, ਅਸੀਂ ਤੇ ਜਰਨੈਲ ਵੀ ਕਵਾਂਗੇ, ਇਕੱਲਾ ਯੋਧਾ ਹੀ ਨਹੀਂ, ਹੁਣ ਜਰਨੈਲ ਬਣ ਕੇ ਆਏ ਆ ਯੋਧੇ। ਇਹਨਾਂ ਦੇ ਨਾਲ ਸਾਰਾ ਮਸੀਹ ਭਾਈਚਾਰਾ ਯੋਧਿਆਂ ਦਾ ਹੀ ਹੈ ਇਹਨਾਂ ਦਾ, ਠੀਕ ਹੈ ਨਾ? ਜਿੰਨਾ ਮਸੀਹ ਭਾਈਚਾਰਾ ਇਹਨਾਂ ਦੇ ਨਾਲ ਖਲੋਤਾ ਔਰ ਸਮੂਹ ਮਸੀਹ ਭਾਈਚਾਰੇ ਦੇ ਵਿੱਚ ਬਹੁਤ ਖੁਸ਼ੀ ਦੀ ਲਹਿਰ ਹੈ ਜਦੋਂ ਦਾ ਇਹਨਾਂ ਦਾ ਨਾਮ ਨੋਮੀਨੇਟ ਹੋਇਆ, ਅਨਾਉਂਸ ਹੋਇਆ। ਅਸੀਂ ਪੈਂਤੇਕੋਸਟਲ ਕ੍ਰਿਸਚਨ ਪ੍ਰਬੰਧਕ ਕਮੇਟੀ ਵੱਲੋਂ, ਓਪਨ ਡੋਰ ਚਰਚ ਵੱਲੋਂ ਇਹਨਾਂ ਦਾ
ਕਹਿਣ ਦਾ ਮਤਲਬ ਕਿ ਹੁਣ ਸਮਾਜ ਤਾਂ ਪੰਜਾਬ ਦੇ ਵਿੱਚ ਇੱਕ ਬਦਲਾਵ ਦੀ ਲਹਿਰ ਆਊਗੀ।
ਆਸ ਰੱਖਦੇ ਹਾਂ ਜੀ, ਅਰਦਾਸ ਕਰਦੇ ਹਾਂ ਵਾਹਿਗੁਰੂ ਅਗਾੜੀ ਵੀ ਤੁਹਾਡੇ ਸਵਾਲ ਜਿਹੜੇ ਆ ਬਹੁਤ ਵਧੀਆ ਪੋਜ਼ਿਟਿਵ ਰਿਸਪੌਂਸ ਲੈ ਕੇ ਆਉਣ ਸਾਰੇ।
ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਦੇ ਵਿੱਚ ਇੱਦਾਂ ਹੀ ਡੈਨੀਅਲ ਸਾਹਿਬ ਵਰਗੇ ਹੀ ਸੀਐਮ ਭਗਵੰਤ ਮਾਨ ਨੂੰ ਦੁਬਾਰਾ ਮੁੱਖ ਮੰਤਰੀ ਦੀ ਸੀਟ ਤੇ ਬਿਠਾਉਣ?
ਦੇਖੋ ਜੀ, ਅਸੀਂ ਚਾਹੁੰਦੇ ਹਾਂ, ਅਹ ਕਿਰਪਾ ਕਰਿਓ ਵਾਹਿਗੁਰੂ ਤੁਹਾਡੇ ਇਸ ਸਵਾਲ ਨੂੰ ਅਹ, ਫਲੇ ਫੁੱਲੇ ਤੇ ਸੱਚਮੁੱਚ ਇਹ ਸਵਾਲ ਜਿਹੜਾ ਤੁਹਾਡਾ ਵਾ ਵੀ ਦੋ ਹਜ਼ਾਰ ਸਤਾਈ ਦਾ ਵਾ, ਉਹ ਪੋਜ਼ਿਟਿਵ ਰਿਸਪੌਂਸ ਲੈ ਕੇ ਆਵੇ ਆਪ ਸਰਕਾਰ ਲਈ।
Thank you sir.